ਦਿਖਾਵਾਂ ਤੁਹਾਨੂੰ ਜ਼ੌਰ।
ਬਾਈ ਰਹਿਣ ਦੇ, ਸਾਨੂੰ ਨਾ ਦਿਖਾ, ਸਾਨੂੰ ਕੱਲਾ ਟਰੈਕਟਰ।
ਬਹੁਤ ਬੰਦੇ ਡਰ ਰਹੇ ਮੇਰੇ ਨਾਲ, ਪਰ ਮੈਂ ਦੇਖ ਲਓ ਸਿੰਗਲ ਰੋਡ ਤੇ ਕਿੱਥੋਂ ਤੱਕ ਲੈ ਕੇ ਆਇਆ ਇਹਨਾਂ ਨੂੰ।
ਬਹੁਤ ਵੱਡਾ ਵੇ।
ਇਹਨੂੰ ਪਤਾ ਨਹੀਂ ਕਿ ਚੋਬਰਾਂ ਨੂੰ ਵੀ ਕਿੱਥੋਂ ਤੱਕ ਆ ਗਏ।
ਸਾਨੂੰ ਪਤਾ ਹੈਗਾ, ਮੂਹਰੇ ਦੇਖ ਲਾ ਬਈ।
ਉਹਨੂੰ ਤਾਂ ਸਾਰਾ ਪਤਾ ਹੈ, ਸਾਨੂੰ ਸਾਰਾ ਪਤਾ ਹੈ।
ਪਰ ਜਿਵੇਂ ਤਾਂ ਚੜੀ ਜਾਂਦੇ ਆ, ਰਾਹ ਸਿੰਗਲ ਹੋਈ ਜਾਂਦਾ ਆ। ਪਹਿਲਾਂ ਹਰੇ ਜਿਹੇ ਸੀਗੇ ਤੇ ਹੁਣ ਦੇਖ ਲਓ ਬਰਫ ਹੀ ਬਰਫ। ਉਹ ਉੱਥੇ ਜਾਣਾ ਨੈਣਾ ਦੇਵੀ ਕੋਲੇ। ਦੇਵ ਜੀ ਮਹਾਰਾਜ ਆ ਗਏ, ਇੱਕ ਹਜ਼ਾਰ ਆ ਵੀਰੇ। ਤੇ ਫਿਲਹਾਲ ਇੱਕ ਕਿਲੋਮੀਟਰ ਜਾਂ ਮੈਨੂੰ ਲੱਗਦਾ ਪੰਜ ਸੌ ਮੀਟਰ ਹੀ ਰਹਿ ਗਿਆ ਕੰਮ, ਤੇ ਆਥਣ ਜਿਹਾ ਹੋ ਗਿਆ ਪੂਰਾ। ਇਹ ਆਪਾਂ ਦੁਨੀਆ ਨੂੰ ਇੱਕ ਗੱਲ ਦੱਸਣੀ ਹੈ, ਦੇਖੋ ਯਾਰ, ਜੇ ਇੰਜੋਏ ਕਰਨਾ ਨਾ, ਉਹਦੇ ਵਾਸਤੇ ਪੈਸੇ ਜ਼ਰੂਰੀ ਨਹੀਂ। ਤੁਹਾਡੇ ਜਿਹੜੇ ਚਾਰ ਪੰਜ ਯਾਰ ਹੋਣ ਇਕੱਠੇ ਹੋਵੇ, ਦਸ ਕਿੱਡੀ ਗੱਲ ਆ, ਪੰਜ ਸੱਤ ਬੰਦੇ ਹੋਣ, ਕੋਈ ਬੰਦਾ ਨਹੀਂ ਆਪਣੇ ਨੇੜੇ ਲੱਗਦਾ, ਕੋਈ ਬਾਂਦਰ ਨਹੀਂ ਨੇੜੇ ਲੱਗਦਾ, ਹਨਾ। ਇਹ ਵੀ ਬਹੁਤ ਕੰਮ ਕਰਦੇ, ਇੱਥੇ ਵੀ ਕਰ ਰਿਹਾ। ਬਰਾੜ ਸਾਹਿਬ ਕਿੱਦਾਂ?
ਇਹਦੇ 'ਚ ਇਹ ਹੈ ਗੁਰ
ਨਹੀਂ, ਇੱਥੋਂ ਲੱਗ ਗਿਆ ਪਤਾ ਵੈਸੇ ਲੋਕਾਂ ਨੂੰ।
ਗੁਰਪ੍ਰੀਤ, ਗੱਲ ਇਹ ਹੈ, ਕਮਾਈ ਕਰਦੇ ਹੀ ਆਏ ਆ। ਪਹਿਲਾਂ ਹਲਾਂ ਨਾਲ ਵਾਹੀ ਕੀਤੀ, ਉਦੋਂ ਕੀ ਹੁੰਦਾ ਸੀ, ਮੈਂ ਤੇ ਮੁਖਤਿਆਰ ਅਸੀਂ ਹੀਰਾਂ ਗਾਉਣਾ।
ਤੇ ਦੂਜੀ ਗੱਲ ਆ ਵੀ ਬਿਨਾਂ ਪੈਸੇ ਤੋਂ ਆਪਾਂ ਹੁਣ ਇੱਥੇ ਜਿਹੜਾ ਅੱਜ ਚਿਕਨ ਬਣਾਵਾਂਗੇ, ਭੁਰਜੀ ਬਣਾਵਾਂਗੇ, ਰੋਟੀਆਂ ਲਾਵਾਂਗੇ। ਇੱਕ ਤਾਂ ਆਹ ਜਿਹੜੀ ਸਾਡੀ ਗ੍ਰੀਨ ਸਕਰੀਨ ਹੈ, ਇਹਦਾ ਟੈਂਟ ਬਣਾਵਾਂਗੇ ਐਤਕੀ, ਬਹੁਤ ਵਧੀਆ ਕੰਮ ਦੇਊਗਾ ਇਹ। ਆਪਣਾ ਥੋੜਾ ਤਿਆਰੀ ਦੇ ਵਿੱਚ ਹਜੇ ਵਿਘਨ ਪਿਆ ਹੋਇਆ ਫਿਲਹਾਲ। ਆਹ ਮੁੰਡੇ ਜਿਹੜੇ ਹੈਗੇ ਆਏ ਆ, ਕਹਾਂ ਸੇ ਆਏ ਹੋ ਆਪ ਭਾਈ? ਹਿਮਾਚਲ ਸੇ? Chennai. You are from Chennai. Happy New Year. Okay, thank you. ਰਾਤ ਦੇ ਹੁਣ ਵੱਜ ਗਿਆ ਦਸ, ਠੀਕ ਹੈ, ਇਹ ਦਸ ਵੱਜ ਗਏ ਤੇ ਆਟਾ ਬਣ ਰਿਹਾ, ਚਿਕਨ ਲਗਭਗ ਬਣ ਹੀ ਗਿਆ।
ਗ੍ਰੇਵੀ ਪਾ ਦੀ।
ਤੇ ਇਧਰਲੇ ਪਾਸੇ ਜਿਹੜਾ ਆਪਾਂ ਗੱਲ ਕਰੀਏ, ਆਂਡੇ ਉਂਡੇ ਖਤਮ ਹੋ ਗਏ ਆ। ਅੱਜ ਬੇਸ ਕੈਂਪ ਸੀਗਾ, ਇੱਥੇ ਆਪਾਂ ਸਟੇ ਕੀਤਾ। ਫਿਲਹਾਲ ਹੁਣ ਜਿਹੜਾ ਹੈਗਾ ਦੁਪਹਿਰ ਦਾ ਸਮਾਂ ਹੋ ਗਿਆ ਲਗਭਗ ਦਸ ਵਜੇ ਦੇ ਨੇੜੇ, ਤੇ ਚਾਹ ਪਾਣੀ ਪੀ ਕੇ ਠੀਕ ਆ, ਹੁਣ ਸਮਾਨ ਸਾਂਭ ਲਿਆ ਤੇ ਅੱਗ ਉੱਗ ਚੁੱਲ੍ਹੇ ਹੋ ਗਏ ਠੰਡੇ, ਤੇ ਇਧਰੋਂ ਵੀ ਚੱਕਣ ਦੀ ਤਿਆਰੀ ਹੈ। ਸੋ ਓ ਹੋ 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 ਫਿਲਹਾਲ ਆਪਾਂ ਅੱਗੇ ਕੈਂਪ ਬਣਾਵਾਂਗੇ ਕੋਈ, ਉਧਰ ਦਿਖਾਉਣੇ ਆ। ਇੱਧਰ ਦੇਖੋ ਕਤੀੜ ਆਪਣੇ ਵਾਂਗੂ ਹੀ ਲੜਦੇ ਆ ਇੱਥੇ। ਓ ਹੋ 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 ਹੋ, ਸਾਡੇ ਵਾਲੇ ਹਟਾਉਂਦੇ ਦੇਖ, ਉਧਰ ਹਜੇ ਭਾਂਡੇ ਭੁੰਡੇ ਮਾਂਜਦਾ ਫਿਰਦਾ ਚੋਬਰ। ਬਹੁਤ ਭਾਈ ਮਿਹਨਤ ਕੀਤੀ ਹੈ, ਆ ਦੇਖ ਸਕਦੇ ਹੋ। ਠੀਕ ਆ, ਇਧਰਲੇ ਪਾਸੇ ਜਿਹੜਾ ਹੈਗਾ ਅੱਜ ਮੰਗਲਵਾਰ ਆ, ਤੇ ਇਧਰਲੇ ਪਾਸੇ ਜਿਹੜਾ ਹੈਗਾ ਬਾਂਦਰਾਂ ਦਾ ਹਮਲਾ ਵੀ ਹੋ ਜਾਂਦਾ ਬਾਈ। ਉਹ ਦੇਖ ਸਾਡੇ ਵਾਲੇ ਕੈਂਪ ਤੇ ਇਸ ਵਕਤ ਜਿਹੜਾ ਹੈਗਾ ਬਾਂਦਰਾਂ ਦਾ ਹਮਲਾ ਹੋ ਚੁੱਕਿਆ। ਇਹ ਸ਼ੁਕਰ ਕਰੋ ਵੀ ਅਸੀਂ ਪਹਿਲਾਂ ਨਿਕਲਿਆ ਏ। ਆਏ ਨਹੀਂ ਵੀ ਕੱਲਾ ਪੈਣਾ ਸੌਖਾ, ਤੁਹਾਨੂੰ ਦਿਖਾਉਣੇ ਆ। ਇਹਦਾ ਆਏ ਨਹੀਂ ਪਤਾ ਮੋਬਾਈਲ ਲੈ ਕੇ ਭੱਜੇ ਆ ਫਿਰਦਾ। ਓਹੋ ਹੋ, ਕਿੱਦਾਂ ਜੱਟਾ? ਆਹ ਦੇਖ, ਰਾਤ ਨੂੰ ਆਪਾਂ ਇੱਥੇ ਪਏ ਸੀਗੇ ਤੇ ਆਏ ਫਿਰਦੇ ਉੱਤੇ ਬਾਂਦਰ। ਸਫਰ ਹੁਣ ਐਤਕੀ ਆਪਾਂ ਪੱਗ ਬੰਨ੍ਹ ਕੇ ਕਰ ਰਹੇ ਹਾਂ, ਠੀਕ ਆ, ਥੋੜਾ ਜਿਹਾ ਜਿਹੜਾ ਹੈਗਾ ਚੰਗਾ ਵੀ ਲੱਗਦਾ ਆਪਦੇ ਆਪ ਨੂੰ, ਤੇ ਇਹ ਵੀ ਹੁੰਦਾ ਵੀ ਕਿ ਪੱਗ ਦੀ ਜਿਹੜੀ ਸ਼ਾਨ ਆ ਬਰਕਰਾਰ ਰਹੇ, ਠੀਕ ਹੈ, ਤੇ ਸਾਡੇ ਬਿਹੇਵ ਨਾਲ ਜਿਹੜਾ ਲੋਕ ਇੰਸਪਾਇਰ ਹੋਣ, ਨਾ ਕਿ ਕਿਸੇ ਨੂੰ ਹਰਟ ਹੋਵੇ। ਸੋ ਇਦਾਂ ਜਿਹੜਾ ਹੈਗਾ ਆਪਣਾ ਸਫ਼ਰ ਚੰਗਾ ਰਹੇ।
ਸੋ ਹੁਣ ਆਪਾਂ ਚੱਲੇ ਹਾਂ ਡਲਹੋਜੀ ਤੋਂ ਖਜਿਆਰ ਨੂੰ, ਤੇ ਡਲਹੋਜੀ ਵੀ ਥੋੜ੍ਹੀ ਤੁਹਾਨੂੰ ਘੁੰਮਦੇ ਹਾਂ। ਗੱਡੀ ਆਪਾਂ ਆਪ ਹੀ ਡਰਾਈਵ ਕੀਤੀ ਹੈ ਕਿਉਂਕਿ ਆਪ ਦੀ ਧੀ ਪੁੱਤ ਦਾ ਆਪ ਨੂੰ ਪਤਾ ਹੁੰਦਾ ਕਿ ਆਪਦੇ ਸਾਧਨ ਆਪ ਹੀ ਬੰਦਾ ਵਧੀਆ ਚਲਾ ਸਕਦਾ। ਸੋ ਇਹ ਸੁਭਾਸ਼ ਚੰਦਰ ਚੌਂਕ ਹੈ। ਇੱਥੇ ਦੋ ਹੀ ਚੌਂਕ ਜ਼ਿਆਦਾ ਮਸ਼ਹੂਰ ਨੇ, ਇੱਕ ਸੁਭਾਸ਼ ਚੰਦਰ ਚੌਂਕ, ਇੱਕ ਗਾਂਧੀ ਚੌਂਕ। ਸੋ ਆਪਾਂ ਸੁਭਾਸ਼ ਚੰਦਰ ਚੌਂਕ ਘੁੰਮ ਕੇ ਹੁਣ ਆਪਾਂ ਚੱਲੇ ਹਾਂ ਗਾਂਧੀ ਚੌਂਕ ਨੂੰ। ਜਿਵੇਂ ਕਿ ਡਲਹੋਜੀ ਦੇ ਵਿੱਚ ਵੀ ਬਰਫ਼ਬਾਰੀ ਹੋਈ ਪਈ ਤੁਸੀਂ ਨੂੰ ਦਿਖ ਰਹੀ ਹੈ, ਪਰ ਖਜਿਆਰ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਹੋਈ ਹੈ। ਇਸ ਕਰਕੇ ਜਿਹੜਾ ਸ਼ਾਰਟ ਰਾਹ ਉਹ ਬੰਦ ਹੈ, ਤਾਂ ਕਰਕੇ ਆਪਾਂ ਗੱਡੀ ਵਾਪਸ ਲਈ ਤੇ ਚੰਬਾ ਵਿੱਚ ਦੀ ਜਿਹੜਾ ਆਪਾਂ ਖਜਿਆਰ ਜਾਵਾਂਗੇ। ਲਗਭਗ ਅੱਗੇ ਇਹ ਗਾਂਧੀ ਚੌਂਕ ਆ, ਜਿਹੜੀ ਗੱਲ ਮੈਂ ਪਹਿਲਾਂ ਕੀਤੀ ਸੀ ਕਿ ਬੜਾ ਖੂਬਸੂਰਤ ਹੈ ਇਹ ਵੀ ਇਲਾਕਾ ਘੁੰਮਣ ਵਾਲਾ। ਤੇ ਜਿਹੜੀਆਂ ਪਹਾੜਾਂ ਦੀਆਂ ਉਤਰਾਈਆਂ ਚੜ੍ਹਾਈਆਂ, ਬਰਫ਼, ਕਿਤੇ ਆਪਾਂ ਕਹੀਏ ਪਥਰੀਲੇ ਪਹਾੜ ਆ ਜਾਂਦੇ ਆ, ਕਿਤੇ ਰਸਤੇ ਸ਼ਾਰਟ ਆ ਜਾਂਦੇ ਆ, ਕਿਤੇ ਰੋਡ ਦੂਹਰੇ ਹੋ ਜਾਂਦੇ ਆ। ਪਰ
ਇੱਥੇ ਕੀ ਹੁੰਦਾ ਨਾ, ਚਾਰਜ ਦਾ ਸਭ ਤੋਂ ਵੱਡਾ ਸਿਆਪਾ, ਕਾਰਨ ਵੀ ਠੰਡ ਦੇ ਵਿੱਚ ਜਿਹੜਾ ਹੈਗਾ ਬੈਟਰੀ ਜ਼ਿਆਦਾ ਖਾਂਦਾ ਫੋਨ, ਕੱਟਦਾ ਨਹੀਂਗਾ। ਉਹ ਤੋਂ ਬਾਅਦ ਇੱਥੋਂ ਆਪਾਂ ਸਬਜ਼ੀਆਂ ਵਗੈਰਾ ਲੈ ਲਈਆਂ, ਲਗਭਗ ਸੱਤ ਸੌ ਪੱਚੀ ਰੁਪਏ 'ਚ ਪੂਰਾ ਦਾ ਪੂਰਾ ਕੁਝ ਆ ਗਿਆ। ਬਰੋਕਲੀ ਆ ਗਈ, ਆਂਡੇ ਆ ਗਏ, ਠੀਕ ਹੈ, ਹੋਰ ਜਿੰਨਾ ਕੁ ਸਾਜੋ ਸਮਾਨ ਲੈਣਾ ਸੀ ਉਹ ਲੈ ਲਿਆ ਹਨਾ। ਤੇ ਥੋੜ੍ਹਾ ਜਿਹਾ ਸਾਨੂੰ ਦਿੱਕਤ ਆ ਰਹੀ ਹੈ ਕਿਉਂਕਿ ਘਰੋਂ ਲੱਕੜਾਂ ਦੇ ਪਾਥੀਆਂ ਲਿਆਏ ਸੀਗੇ, ਠੀਕ ਆ, ਤੇ ਉਹਦੇ ਕਰਕੇ ਇੱਕ ਤਾਂ ਉਹਦਾ ਸਾਈਜ਼ ਵੱਧ ਜਾਂਦਾ, ਦੂਜਾ ਕੀ ਆ ਵੀ ਕਈ ਵਾਰੀ ਲੱਕੜਾਂ ਥੋੜ੍ਹੀਆਂ ਗਿੱਲੀਆਂ ਹੁੰਦੀਆਂ, ਤਾਂ ਕਰਕੇ ਆਪਾਂ ਜਿਹੜੀਆਂ ਇਹੋ ਜਿਹੀਆਂ ਦੁਕਾਨਾਂ ਦਾ ਸਟੋਵ ਸਟੂਪ ਜਿਹੜਾ ਹੈਗਾ ਦੇਖਣ ਦੀ ਕੋਸ਼ਿਸ਼ ਕੀਤੀ। ਮੈਂ ਤੁਹਾਨੂੰ ਦੱਸਦੇ ਹਾਂ ਗਾਂਹ ਜਾ ਕੇ ਕੀ ਲੈਂਦੇ ਆ। ਤੋਂ ਆਪਾਂ ਕੜਛੀਆਂ, ਸਟੋਵ ਤੇ ਜਿਹੜਾ ਹੈਗਾ ਹੋਰ ਸਾਜੋ ਸਮਾਨ ਲੈਤਾ, ਆਟਾ ਛਾਨਣੀ, ਚਾਹ ਪੁੰਨੀਆਂ। ਲੈ ਬਾਈ ਦਿਖਾਈ ਕਿ ਹਾਂ ਕੀ ਕੀ ਲੈ ਲਿਆ।
ਕੜਛੀ ਲੱਗੀ ਹੈ,
ਕੜਛੀਆਂ ਲੈ ਲਈਆਂ, ਸਟੋਵ ਵਾਲੇ ਪੈਨ। ਕਿੱਧਰ ਗਿਆ ਸਟੋਵ ਫਿਰ?
ਆਹ ਬੈਸਟ।
ਆਹ ਸਟੋਵ ਲੈ ਲਿਆ। ਕਿੰਨੇ ਦਾ ਮਿਲ ਗਿਆ ਇਹ?
ਛੇ ਸੌ ਪਝੱਤਰ।
ਛੇ ਸੌ ਪਝੱਤਰ ਦਾ। ਚੱਲ ਬਾਈ, ਕਿੰਨੇ ਹੋ ਗਏ ਬਾਪੂ ਫਿਰ ਕੁੱਲ ਰੁਪਈਏ?
ਕੁੱਲ ਰੁਪਈਏ ਕਿੰਨੇ ਹੋ ਗਏ? ਇੱਕ ਹਜ਼ਾਰ ਤੀਹ ਬਣੇ ਸਨ।
ਇੱਕ ਹਜ਼ਾਰ ਤੀਹ ਬਣ ਗਏ ਹੈ।
ਸਮਾਨ ਹੁਣ ਆਪਾਂ ਸਾਰਾ ਖਰੀਦ ਲਿਆ ਰਾਹ ਦੇ ਵਿੱਚੋਂ ਤੇ ਹੁਣ ਅੱਗੇ ਚੱਲੇ ਹਾਂ ਚੰਬਾ ਵਾਲੀ ਤਰਫ ਨੂੰ ਹਨਾ। ਤੇ ਦੁਪਹਿਰ ਖਿੜੀ ਹੈ। ਅਸਲ ਦੇ ਵਿੱਚ ਰਾਹਾਂ ਦਾ ਹੀ ਜ਼ਿਆਦਾ ਸਵਾਦ ਹੁੰਦਾ, ਮੰਜ਼ਿਲ ਕੋਈ ਖਾਸ ਨਹੀਂ ਹੁੰਦੀ। ਸੋ ਜ਼ਿੰਦਗੀ 'ਚ ਜਿਹੜੇ ਬੰਦੇ ਰਾਹਾਂ ਦਾ ਇੰਜੋਏ ਨਹੀਂ ਕਰਦੇ, ਉਹਨਾਂ ਨੂੰ ਮੰਜ਼ਿਲ 'ਤੇ ਜਾ ਕੇ ਵੀ ਕੁਝ ਪ੍ਰਾਪਤ ਨਹੀਂ ਹੁੰਦਾ। ਸੋ ਇਹ ਵਾਦੀਆਂ, ਲੋਕਾਂ ਨੂੰ ਮਿਲਣਾ ਹੈ ਨਾ, ਸਾਰੀਆਂ ਚੀਜ਼ਾਂ ਇੱਕ ਬਹੁਤ ਯਾਦਗਾਰਾਂ ਹੁੰਦੀਆਂ ਜਿਹੜੀਆਂ ਬੰਦਾ ਨਾਲ ਲੈ ਕੇ ਜਾਂਦਾ ਕੋਈ ਵੀ ਸਫ਼ਰ ਜਦੋਂ ਕਰਦਾ।
ਆਪਾਂ ਹੁਣ ਆ ਗਏ ਚੰਬਾ ਲੇਕ ਵਿਊ ਪੁਆਇੰਟ ਤੇ। ਇੱਥੇ ਕਾਫੀ ਰਸ਼ ਹੈ, ਵੈਸੇ ਨਾਰਮਲ ਹੁੰਦਾ ਨਹੀਂਗਾ, ਤਾਂ ਤੁਹਾਨੂੰ ਮੈਂ ਸਾਰਾ ਦਿਖਾਉਣਾ ਅਸਲ ਦੇ ਵਿੱਚ ਹੈ ਕੀ ਪਹਿਲਾਂ ਹਨਾ, ਆ ਜਿੱਥੇ ਜਨਤਾ ਜਾਂਦੀ ਹੈ। ਤਾਂ ਆਓ ਸਾਹਮਣੇ ਜਿਹੜਾ ਤੁਹਾਨੂੰ ਦਿਖ ਰਿਹਾ ਨਾ, ਇਹ ਚੰਬਾ ਲੇਕ ਹੈ, ਡੈਮ ਬਣਿਆ ਹੋਇਆ, ਮੰਨ ਕੇ ਬਿਜਲੀ ਦਾ ਉਤਪਾਦਨ ਕੀਤਾ ਜਾਂਦਾ ਬਹੁਤ ਵੱਡਾ ਪੱਧਰ ਤੇ। ਤੇ ਇੱਥੇ ਫੋਟੋਆਂ ਖਿਚਾਉਣ ਵਾਸਤੇ ਜਿਹੜਾ ਹੈਗਾ ਕਿਹੜੀਆਂ ਕਿਹੜੀਆਂ ਲੋਕੇਸ਼ਨਾਂ, ਉਹਨਾਂ ਦੇ ਦਰਸ਼ਨ ਕਰਾਵਾਂ ਤੁਹਾਨੂੰ ਪਹਿਲਾਂ ਹਨਾ। ਤੇ ਇੱਧਰ ਤੁਹਾਨੂੰ ਦਿਖਾ ਦਿਆਂ ਆਹ ਵਾਲਾ ਆ ਪਾਣੀ ਨੀਲਾ ਹੁੰਦਾ ਜਦੋਂ ਪਵਿੱਤਰ ਹੁੰਦਾ, ਜਦੋਂ ਕਿ ਇਹ 'ਚ ਕੋਈ ਇੰਪਿਉਰਿਟੀ ਨਹੀਂ ਐਡ ਹੁੰਦੀ ਨਾ। ਜਿਵੇਂ ਜਿਵੇਂ ਥੱਲੇ ਜਾਈ ਜਾਣਾ ਉਵੇਂ ਉਵੇਂ ਵਿਚਾਰੇ ਨੇ ਪਲੀਤ ਹੋ ਜਾਣਾ। ਸੋ ਅੱਗੇ ਤੁਹਾਨੂੰ ਟੂਰਿਸਟ ਦਿਖਾ ਦੇਣਾ ਇੱਧਰ ਬੱਸਾਂ ਤੇ, ਤੇ ਉਧਰ ਜਿਹੜਾ ਆਪਾਂ ਗੱਲ ਕਰੀਏ ਵੱਡੀ ਪੱਧਰ ਤੇ, ਕਿਉਂਕਿ ਇੱਧਰਲੇ ਪਾਸੇ ਜ਼ਿਆਦਾ ਘੈਂਟ ਵਿਊ ਆ। ਨਾਲ ਨਾਲ ਗੱਲਬਾਤ ਕਰਦੇ ਆ, ਦੇਖਦੇ ਆ ਅੱਗੇ ਐਚ ਪੀ। ਸੋ ਨਿਊ ਇਅਰ ਆ ਤੇ ਸਾਰੇ ਜਣੇ ਮਨਾਉਣ ਆਉਂਦੇ ਆ। ਇਹ ਫਿਲਹਾਲ ਅਲੱਗ-ਅਲੱਗ ਪ੍ਰਦੇਸ਼ਾਂ ਤੋਂ, ਖਾਸ ਕਰਕੇ ਜ਼ਿਆਦਾਤਰ ਹਿਮਾਚਲ, ਵਿਰਾਤ ਇਹ ਆਉਂਦੇ ਆ। ਇਹਨੂੰ ਚੰਬਾ ਲੇਕ ਕਹਿੰਦੇ ਆ। ਤਾਂ ਇਹਦਾ ਵਿਊ ਬਹੁਤ ਖੂਬਸੂਰਤ ਹੈ। ਤਾਂ ਇਹਨੂੰ ਦੇਖਣ ਵਾਸਤੇ ਆਪਾਂ ਅੱਗੇ ਇਸ ਵਕਤ ਸੈਂਕੜਿਆਂ ਦੇ ਵਿੱਚ ਸਟੂਡੈਂਟ ਤੇ ਆਪਾਂ ਕੀ ਅੱਡ ਅੱਡ ਜਿਹੜਾ ਹੈਗਾ ਸ਼ਹਿਰਾਂ ਪਿੰਡਾਂ ਤੋਂ ਲੋਕ ਆਏ ਆ। ਤੇ ਇਹ ਸਭ ਤੋਂ ਘੈਂਟ ਵਿਊ ਹੈ ਇੱਥੇ, ਤਾਂ ਕਰਕੇ ਇੱਥੇ ਰਸ਼ ਵੀ ਜ਼ਿਆਦਾ ਹੈ। ਤੇ ਵਾਕਈ ਜਿਹੜਾ ਹੈਗਾ ਇੰਡੀਆ ਦੇ ਵਿੱਚ ਜਿਹੜੀ ਡਿਵਰਸੀਫਿਕੇਸ਼ਨ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਹੈ।
ਸੋ ਚੰਬਾ ਲੇਕ ਨੇ ਸਾਡੀ ਉਤੇਜਤਾ ਹੋਰ ਵਧਾਤੀ। ਤੇ ਅੱਗੇ ਇਹ ਗੇਟ ਜਦੋਂ ਦੇਖਿਆ ਤਾਂ ਲੱਗਿਆ ਕਿ ਕੋਈ ਨਾ ਕੋਈ ਨਵਾਂ ਸ਼ਹਿਰ ਆਇਆ ਹੈ ਨਾ। ਸ਼ਹਿਰ ਦਾ ਕੀ ਨਾਮ ਉਹ ਆਪਾਂ ਅੱਗੇ ਜਾ ਕੇ ਦੇਖਦੇ ਹਾਂ, ਪਰ ਫਿਲਹਾਲ ਇਲਾਕਾ ਕੰਜਸਟਡ ਹੈ। ਜਿਹੜੀ ਲੇਕ ਜਾਂ ਉੱਪਰ ਬਹੁਤ ਵੱਡੀ ਨਦੀ ਲੱਗਦੀ ਸੀ, ਹੁਣ ਜਮਾਂ ਨਾਲ ਆ ਕੇ ਜਮਾਂ ਸੁੱਕੇ ਮਿਲ ਗਈ।
ਹੁਣ ਆਪਾਂ ਲਗਭਗ ਚੰਬੇ ਤੋਂ ਦੋ ਕਿਲੋਮੀਟਰ ਪਿੱਛੇ ਰਹਿ ਗਏ ਹਾਂ। ਪਿੱਛੇ ਜਿਹੜਾ ਹੈਗਾ ਇੱਕ ਨਾਕਾ ਪਿਆ, ਉਹ ਕਹਿੰਦੇ ਤੁਹਾਡਾ ਜਿਹੜਾ ਹੈਗਾ ਪ੍ਰਦੂਸ਼ਣ ਬੀਮਾ ਖਤਮ ਹੈ। ਫਿਰ ਅਸੀਂ ਪ੍ਰਦੂਸ਼ਣ ਵਾਲਿਆਂ ਦੇ ਖੜੇ, ਉਹ ਦੇਖਾਂਗੇ ਤੁਹਾਨੂੰ। ਆਹ ਜਿਹੜੀ ਦੁਕਾਨ ਹੈ ਤੇ ਇਹ ਪ੍ਰਦੂਸ਼ਣ ਤੇ ਗੱਡੀ ਲਾ ਕੇ ਪ੍ਰਦੂਸ਼ਣ ਬੀਮਾ ਕਰਾ ਕੇ ਤੇ ਪਰ ਨਾਲ ਦੀ ਨਾਲ ਗੱਡੀ ਪੱਟੀ, ਕਿਉਂਕਿ ਤਾਂ ਅੱਗ ਲਾਈ ਜਾਂਦੇ ਸੀਗੇ ਬੰਦੇ। ਆਹ ਤੁਸੀਂ ਦੇਖ ਲਓ ਵੀ ਤਾਂ ਓਹੋ ਹੋ ਇਹ ਇਹਨਾਂ ਦੇ ਹੀ ਆ, ਕੋਈ ਸੇਫਟੀ ਸੁਫਟੀ ਨਹੀਂ ਚੱਕਦੇ ਕੰਮ। ਫਿਰ ਅਸੀਂ ਇੱਕ ਸਕੀਮ ਲਾਈ, ਕਿਉਂਕਿ ਸਾਰਿਆਂ ਦੇ ਜਿਹੜੇ ਹੈਗੇ ਮੋਬਾਈਲ ਹੋ ਗਏ ਡਾਊਨ, ਤੇ ਮੈਂ ਕਿਹਾ ਵੀ ਸਵੇਰ ਦਾ ਕੁਛ ਬਣਾਇਆ ਵੀ ਨਹੀਂ, ਖਾਧਾ ਵੀ ਨਹੀਂ, ਤੇ ਆਪਾਂ ਕਿਉਂ ਨਾ ਸਾਰੇ ਸਾਰੇ ਜਿਹੜੇ ਮੋਬਾਈਲ ਚਾਰਜ ਲਾ ਲਈਏ, ਕਿਉਂਕਿ ਬਾਈ ਦਾ ਸ਼ਿਵ ਸ਼ਕਤੀ ਪੈਲਸ ਜਿਹੜਾ ਹੈਗਾ ਵੱਡਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਇੱਥੇ ਵਸਾਇਆ ਇੱਕ ਆਪਾਂ ਅੱਗੇ ਆਪਦਾ ਯੋਗਾ ਕਰਨ ਵਾਲਾ। ਤੇ ਹੁਣ ਵੈਸੇ ਖਲਾਰਾ ਬਹੁਤ ਸੀਗਾ, ਤੇ ਪਿੱਛੋਂ ਅਸੀਂ ਜਿਹੜਾ ਸਟੋਵ ਪਰਚੇਸ ਕੀਤਾ ਸੀਗਾ ਉਹ ਤੇ ਹੁਣ ਮੈਗੀ ਧਰੀ ਹੋਈ ਦਿਖਾਓ, ਠੀਕ ਹੈ। ਇਹ ਮੈਗੀ ਆ ਜਿਹੜੀ ਹੈਗੀ ਆ ਬਿਲਕੁਲ ਸੜਕਾਂ ਤੇ ਬਣ ਰਹੀ ਹੈ, ਨਾਲ ਆਪਣੀ ਗੱਡੀ। ਤੇ ਉਹ ਤੋਂ ਬਿਨਾ ਜਿਹੜਾ ਹੈਗਾ ਉਸ ਤੋਂ ਬਾਅਦ ਗੁੱਲੂ ਬਰਾੜ ਸਾਹਿਬ ਆ ਰਹੇ ਆ, ਉਹਨਾਂ ਦੀ ਚਾਹ ਤੇ ਡਿਊਟੀ ਲਾਈ ਹੋਈ ਹੈ, ਸਖਤ ਡਿਊਟੀ ਹੈ। ਉਹ ਕਿ ਸਵੇਰੇ ਚਾਹ ਇਹੀ ਪਿਆਉਂਦੇ ਆ ਸਾਨੂੰ, ਘਰੇ ਭਾਵੇਂ ਇਹ ਬਹੁਤ ਕੰਮ ਕਰਦੇ ਨੇ ਪਰ ਸਾਨੂੰ ਵੀ ਨਾਲ ਨਾਲ ਸਵਾਦ ਦੇ ਰਿਹਾ। ਚਾਹ ਫਿਰ ਚਾਚਾ ਜੀ ਤੁਸੀਂ ਪਿਆ ਰਹੇ ਹੋ?
ਹਾਂ, ਚਾਹ ਬਣ ਰਹੀ ਹੈ ਜੀ, ਤੁਸੀਂ ਦੋ ਮਿੰਟ ਤਸ਼ਰੀਫ ਕਰਿਓ। ਅੱਛਾ, ਸਤਿ ਸ਼੍ਰੀ ਅਕਾਲ।
ਚਾਹ ਦਾ ਕਿਸ ਤਰ੍ਹਾਂ ਬਣਿਆ? ਬਣ ਗਈ ਨਾ ਮਲਾਈ ਵਰਗੀ।
ਪੂਰਾ ਟੌਪ ਕਲਾਸ ਬਣਾਉਂਦਾ ਚਾਹ ਤਾਂ।
ਨਹੀਂ ਬੰਦਾ ਯਾਰ ਪੂਰਾ ਦੇਖੋ
ਇਹ ਚਾਹ ਬਣਾਉਂਦਾ ਹੀ ਇੱਕ ਨੰਬਰ।
ਸਾਧਾਂ ਦੇ ਉਹਦੇ ਝੁੱਗੇ ਵਰਗਾ ਹੋ ਗਿਆ ਹਨਾ
This is a toned milk.
ਜੀ।
ਭਾਂਡੇ ਕਿਹੜਾ ਲੈ ਗਿਆ? ਨੱਬੇ ਦਿਨ ਇਹਨੂੰ ਜੀ ਜਿਵੇਂ ਮਰਜ਼ੀ ਸਿੱਟੀ ਰੱਖੋ, ਇਹ ਖਰਾਬ ਨਹੀਂ ਹੁੰਦਾ, ਬਾਹਰ ਹੀ ਫਰਿੱਜ ਦੀ ਲੋੜ ਹੀ ਨਹੀਂ।
ਲਓ ਜੀ ਇਹ ਵੀ ਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ। ਉਹ ਮੁੰਡਾ ਹਜੇ ਭਾਂਡੇ ਧੋਣ ਗਿਆ ਸੀ, ਦੇਖੋ ਕਿਹੜੇ ਹਿਸਾਬ ਨਾਲ ਆ ਰਿਹਾ। ਇਧਰਲੇ ਪਾਸੇ ਜਿਹੜੇ ਹੈਗੇ ਆ ਹੋਰ ਸੇਠ ਸੂਟ ਦੇਖਦੇ ਆ ਵੀ ਯਾਰ ਇਹ ਕਿਹੋ ਜਿਹੇ ਬੰਦੇ ਆ। ਸੋ ਆਹ ਦੇਖੋ ਅੱਡ ਅੱਡ ਸੇਵਾ ਲੱਗੀ ਹੋਈ ਹੈ, ਇਹ ਬੰਦਾ ਬਹੁਤ ਕੰਮ ਕਰਦਾ।
ਵਾਧੂ ਵਾਧੂ ਯਾਰ, ਮੈਂ ਕਹਿੰਦਾ ਉਹ ਕਹਿੰਦਾ ਆ ਜਾ
ਤੇ ਮੈਗੀ ਮੂਗੀ ਖਾ ਲਈ ਸੀ, ਉਹ ਥੱਲੇ ਥੱਲੇ ਖਿਲਾਰੀ ਪਈ ਆ। ਵੈਸੇ ਅਸੀਂ ਜਿੰਨਾ ਵੀ ਸਮਾਨ ਖਿਲਾਰਿਆ ਸਾਰਾ ਆਪ ਪਾ ਕੇ ਲੈ ਗਏ, ਤਾਂ ਕਰਕੇ ਆਸੇ-ਪਾਸੇ ਕੋਈ ਵੀ ਤੁਹਾਨੂੰ ਜਿਹੜਾ ਹੈਗਾ ਖਲਾਰਾ ਖਿਲਰਾ ਨਹੀਂ ਦਿਸਣਾ।
ਲੈ ਚਾਚਾ ਵਾਲਾ ਦਵਾ ਦੇ। ਅੱਛਾ, ਮੈਂ ਕਹਿੰਦਾ ਡਿਸਪੋਜ਼ਲ ਗਲਾਸ ਹੈ ਨਹੀਂ ਆਪਣੇ ਕੋਲੇ।
ਹੁਣ ਪਹੁੰਚ ਗਏ ਪੈਟਰੋਲ ਪੰਪ ਤੇ। ਪੈਟਰੋਲ ਪੰਪ ਤੇ ਪਵਾਇਆ ਤੇਲ। ਇਹਦਾ ਕਾਰਨ ਕਿਉਂਕਿ ਜਿਹੜਾ ਸਟੋਵ ਦੇ ਵਿੱਚ ਤੇਲ ਪੈਂਦਾ ਡੀਜ਼ਲ, ਵੈਸੇ ਤਾਂ ਕੈਰੋਸਿਨ ਪੈਂਦਾ, ਉਹ ਮਿਲਦਾ ਨਹੀਂ। ਸੋ ਇਹਦੇ ਨਾਲ ਪਰ ਸ਼ਾਮ ਦੀ ਰੋਟੀ ਦਾ ਪ੍ਰਬੰਧ ਹੋ ਜਾਊਗਾ। ਸੋ ਇਹ ਹੈਗਾ ਆਪਾਂ ਅੱਗੇ ਚੰਬਾ, ਚਲੋ ਚੰਬਾ ਹੈਸ਼ਟੈਗ ਦਿਖਾਵਾਂ ਤੁਹਾਨੂੰ ਜ਼ੋਰ।
ਬਾਈ ਰਹਿਣ ਦੇ, ਸਾਨੂੰ ਨਾ ਦਿਖਾ, ਸਾਨੂੰ ਗੱਲਾਂ।
ਬਹੁਤ ਬੰਦੇ ਡਰ ਰਹੇ ਮੇਰੇ ਨਾਲ, ਪਰ ਮੈਂ ਦੇਖ ਲਓ ਸਿੰਗਲ ਰੋਡ ਤੇ ਕਿੱਥੋਂ ਤੱਕ ਲੈ ਕੇ ਆਇਆ ਇਹਨਾਂ ਨੂੰ। ਇਹਨੂੰ ਪਤਾ ਨਹੀਂ ਕਿ ਚੋਬਰਾਂ ਨੂੰ ਵੀ ਕਿੱਥੋਂ ਤੱਕ ਆ ਗਏ।
ਸਾਨੂੰ ਪਤਾ ਹੈਗਾ, ਮੂਹਰੇ ਦੇਖ ਲਾ ਬਈ।
ਸਾਨੂੰ ਤਾਂ ਸਾਰਾ ਪਤਾ ਹੈ, ਸਾਨੂੰ ਸਾਰਾ ਪਤਾ ਹੈ।
ਖੜ ਜਾ, ਇੱਕ ਤੁਹਾਨੂੰ ਦਿਖਾਉਣੇ ਆ ਹੋਰ ਵੀ ਨਵਾਂ ਨਵਾਂ। ਆਹ ਸਾਡਾ ਰਹਿਣ ਦਾ ਥਾਂ ਹੋ ਸਕਦਾ ਜੇ ਨਾ ਕਿਤੇ ਮਿਲਿਆ ਤਾਂ। ਇੱਕ ਤਾਂ ਥਾਂ ਬੁੱਕ ਕਰ ਗਏ ਆਪਾਂ। ਆਹਾ, ਜਿਵੇਂ ਤਾਂ ਚੜੀ ਜਾਂਦੇ ਆ, ਰਾਹ ਸਿੰਗਲ ਹੋਈ ਜਾਂਦਾ ਆ। ਪਹਿਲਾਂ ਹਰੇ ਜਿਹੇ ਸੀਗੇ ਤੇ ਹੁਣ ਦੇਖ ਲਓ ਬਰਫ ਹੀ ਬਰਫ। ਉਹ ਉੱਥੇ ਜਾਣਾ ਨੈਣਾ ਦੇਵੀ ਕੋਲੇ। ਆਰ ਤੇ ਪਹਿਲਾਂ ਖੜੇ ਆ ਬੰਦੇ, ਕਹਿੰਦੇ ਵੀ ਦੋ ਸੌ ਰੁਪਿਆ ਦਿਓ ਤੇ ਫੇਰ ਜਾਵਾਂਗੇ। ਦੋ ਸੌ ਰੁਪਿਆ ਦਿੱਤਾ ਇਹਨਾਂ ਨੂੰ ਪੂਰਾ। ਇਹ ਗੂਗਲ ਪੇ ਵੀ ਨਹੀਂ ਮੰਗਦੇ ਹਨਾ, ਇਹ ਭਾਲਦੇ ਆ ਨਗਦ ਬਾਈ।
ਹੈਂਡ ਬੈਗ ਜੇ
ਆਪਾਂ ਅਗਾਂਹ ਭਾਲੂ ਤੇ ਸ਼ੇਰ ਹੈਗੇ ਆ, ਬਾਲੂ ਔਰ ਸ਼ੇਰ ਹੈ ਆਗੇ ਉਹ ਉੱਤੇ। ਭਾਲੂ ਸ਼ੇਰ ਸੱਚੀ ਮੁੱਚੀ ਹੈ, ਦੱਸਦੇ ਨਹੀਂ ਯਾਰ ਤਾਂ ਹੈਗੇ ਆ।
ਹੈਗੇ ਹੈਗੇ ਹੈਗੇ।
ਮੇਰੇ ਨਾਲ ਨੇ ਗੁੱਲੂ ਜੀ। ਗੁੱਲੂ ਜੀ, ਕਿਸ ਤਰ੍ਹਾਂ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਫੀਲ ਹੈ ਜੀ। ਮੈਂ ਕਹਿੰਦਾ ਵੀ ਘੱਟ ਆਓ ਇੱਥੇ।
ਕਾਰਨ ਕੀ ਹੈ?
ਕਾਰਨ ਇਹ ਹੈ ਜੀ ਵੀ ਦਿਲ ਡੁੱਬੂ ਸੁੱਕੂ ਡੁੱਬੂ ਸੁੱਕੂ ਡੁੱਬੂ ਸੁੱਕੂ
ਕਰਦਾ।
ਸੋ ਜਿੰਨਾ ਖੂਬਸੂਰਤ ਸੁਣਿਆ ਸੀ khajjiar ਆ, ਉਹਦੇ ਨਾਲੋਂ ਜ਼ਿਆਦਾ ਖੂਬਸੂਰਤ ਸਾਨੂੰ ਰਾਹਾਂ ਦਾ ਆਨੰਦ ਮਾਣਿਆ। ਤੇ ਹੁਣ ਅੱਗੇ ਜਿਹੜਾ ਅਲੱਗ-ਅਲੱਗ ਜੰਗਲੀ ਜਾਨਵਰ ਇਸ ਰਸਤੇ ਦੇ ਵਿੱਚ ਪੈਂਦੇ ਨੇ, ਤੇ ਕਿਉਂਕਿ ਸਨੋ ਪਈ ਹੋਈ ਹੈ ਤੇ ਸਨੋ ਨੂੰ ਖੋਰ ਕੇ ਜਿਹੜਾ ਰਾਹ ਪੱਧਰੇ ਕੀਤੇ, ਤਾਂ ਕਰਕੇ ਬਹੁਤ ਜ਼ਿਆਦਾ ਗਿੱਲਾ ਤੇ ਨਾਲ ਬਹੁਤ ਡੂੰਘੀਆਂ ਵੈਲੀਜ਼ ਨੇ ਤੇ ਰਸਤਾ ਬਹੁਤ ਖਰਾਬ ਹੈ। ਚਲਾਉਣਾ ਇੱਕ ਚੈਲੰਜ ਹੀ ਹੈ। ਸੋ ਮੈਂ ਖੁਦ ਹੀ ਡਰਾਈਵ ਕਰ ਰਿਹਾ, ਕਾਰਨ ਹੈ ਕਿਉਂਕਿ
ਜੀ ਮਹਾਰਾਜ ਆ ਗਏ। ਇਹ khajjiar ਆ ਵੀਰੇ, ਤੇ ਫਿਲਹਾਲ ਇੱਕ ਕਿਲੋਮੀਟਰ ਜਾਂ ਮੈਨੂੰ ਲੱਗਦਾ ਪੰਜ ਸੌ ਮੀਟਰ ਹੀ ਰਹਿ ਗਿਆ ਕੰਮ, ਤੇ ਆਥਣ ਜਿਹਾ ਹੋ ਗਿਆ ਪੂਰਾ।
ਗਰਾਊਂਡ ਅੱਗੇ ਬਹੁਤ ਤਕੜਾ, ਮਿਨੀ ਸਵਿਟਜ਼ਰਲੈਂਡ ਕਹਿੰਦੇ ਇਹਨੂੰ khajjiar ਨੂੰ,
ਮਿੰਨੀ ਸਵਿਟਜ਼ਰਲੈਂਡ,
ਮਿਨੀ ਸਵਿਟਜ਼ਰਲੈਂਡ। ਬਹੁਤ ਸੋਹਣਾ, ਬਹੁਤ।
ਓਏ ਪੰਛੀ ਦੇਖੋ ਕਿੱਡੇ ਸੋਹਣੇ ਆ।
ਪਹੁੰਚ ਗਏ ਹੁਣ ਮਿਨੀ ਸਵਿਟਜ਼ਰਲੈਂਡ, ਠੀਕ ਹੈ, ਮਿਨੀ ਸਵਿਟਜ਼ਰਲੈਂਡ ਆਫ ਇੰਡੀਆ। ਤੇ ਇਧਰੋਂ ਸ਼ਹਿਰਾਂ ਵਾਲਿਆਂ ਨੂੰ ਚਾਅ ਹੁੰਦਾ ਵੀ ਯਾਰ ਘੋੜਿਆਂ ਦੇ ਝੂਟੇ ਲੱਗੇ, ਸਾਡੇ ਤਾਂ ਵੱਖਰਾ ਇਕੱਠੇ ਕਰਾਏ ਹੋਏ ਆ ਹਨਾ। ਸੋ ਇਧਰਲੇ ਪਾਸੇ ਪਰਿਵਾਰਾਂ ਨਾਲ ਆਉਂਦੇ ਲੋਕ। ਤਾਂ ਤੁਹਾਨੂੰ ਅੱਗੇ ਦਿਖਾ ਕੇ ਮਿਨੀ ਸਵਿਟਜ਼ਰਲੈਂਡ ਆਫ ਇੰਡੀਆ ਕਿੱਦਾਂ ਦੀ ਆ ਅੱਗੇ। ਬਿਲਕੁਲ ਬਹੁਤ ਖੂਬਸੂਰਤ ਵੈਲੀ ਆ ਇਹ, ਵਾਕਈ ਬਹੁਤ ਆਨੰਦ ਆਉਂਦਾ। ਤੇ ਪਹਾੜਾਂ ਦੇ ਵਿਚਕਾਰ ਯਾਰ ਐਡਾ ਵੱਡਾ ਮੈਦਾਨ ਆ ਜਿੱਥੇ ਤੁਸੀਂ ਕੈਂਪਿੰਗ ਕਰ ਸਕਦੇ ਹੋ, ਬਹਿ ਸਕਦੇ ਹੋ ਹਨਾ। ਤੇ ਮਤਲਬ ਘੈਂਟ ਆ ਬਹੁਤ ਜ਼ਿਆਦਾ, ਠੀਕ ਹੈ, ਇਹਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ, ਪਰ ਤੁਸੀਂ ਵਿਊ ਦੇਖ ਸਕਦੇ ਹੋ। ਉੱਪਰ ਹੋਟਲ ਵਗੈਰਾ ਵੀ ਬਣੇ ਹੋਏ ਆ ਤੇ ਇੱਧਰ ਲੋਕ ਜ਼ਿਆਦਾਤਰ ਜਿਹੜਾ ਹੈਗਾ ਟਾਈਮ ਬਹੁਤ ਜ਼ਿਆਦਾ ਸਪੈਂਡ ਕਰਨ ਆਉਂਦੇ। ਇੱਧਰ ਦਿਖਾ ਕੇ ਤੁਹਾਨੂੰ। ਸੋ ਇਹ khajjiar ਦਾ ਗਰਾਊਂਡ ਜਿਹਨੂੰ ਮਿੰਨੀ ਸਵਿਟਜ਼ਰਲੈਂਡ ਕਹਿੰਦੇ ਆ। ਫਿਲਹਾਲ ਜਾਂ ਤਾਂ ਇਹ ਪੂਰਾ ਢਕਿਆ ਹੋਵੇ ਉਦੋਂ ਬੜਾ ਨਜ਼ਾਰਾ, ਤੇ ਜਾਂ ਜਮੇ ਜਦੋਂ ਹਰੇਵਾਈ ਹੋਵੇ ਉਦੋਂ ਨਜ਼ਾਰਾ ਹੁੰਦਾ ਹੈ ਨਾ। ਬਟ ਹੁਣ ਵੀ ਕਾਫੀ ਖੂਬਸੂਰਤ ਹੈ ਤੇ ਤੁਹਾਨੂੰ ਸਾਰੇ ਦਾ ਸਾਰਾ ਇਹਦਾ ਵਿਊ ਦਿਖਾ ਰਿਹਾ ਮੈਂ।
ਇੱਧਰਲੇ ਪਾਸੇ ਨਾਰਮਲੀ ਇੱਥੇ ਜਿਹੜਾ ਹੈਗਾ ਆ ਜਿਹੜੇ ਸ਼ੂਜ਼ ਆ ਇਹ ਦਿੱਤੇ ਜਾਂਦਾ ਸਨੋ ਸ਼ੂਜ਼, ਜਿਨ੍ਹਾਂ ਨੇ ਉੱਪਰ ਹਨਾ ਜਾਣਾ ਹੁੰਦਾ। ਫਿਲਹਾਲ ਕਾਫੀ ਵੱਡਾ ਹੈ, ਅੱਗੇ ਤੱਕ ਦਿਖਾਉਣਾ ਤੁਹਾਨੂੰ ਮੈਂ ਵੀ ਬਹੁਤ ਸੋਹਣੀ ਵੈਲੀ ਹੈ ਇਹ। ਠੀਕ ਆ, ਤੁਸੀਂ ਇੱਥੇ ਜਿਹੜਾ ਹੈਗਾ ਆਪਦੀ ਕੈਂਪਿੰਗ ਕਰ ਸਕਦੇ। ਸੋ ਆਪਾਂ ਅੱਜ ਦਾ ਸਟੇ ਇੱਥੇ ਹੀ ਕਰਨਾ।
ਆਪਾਂ ਟੈਂਟ ਲਾਉਣ ਦੀ ਤਿਆਰੀ, ਮਾੜਾ ਦਿਖਾ ਦੇ ਸਾਰਾ ਪਾਸਾ। ਹਾਂ ਬਰਾੜ ਸਾਹਿਬ, ਬਰਾੜ ਸਾਹਿਬ ਅੱਜ ਆਪਾਂ ਜਿਹੜਾ ਬਾਂਦਰਾਂ ਨਾਲ ਸੌਣਾ। ਵੈਸੇ ਤਾਂ ਆਪਾਂ ਵੀ ਜਿਹੜੇ ਹੈਗੇ ਆ ਘੱਟ ਨਹੀਂ ਗਏ ਕਿਸੇ ਤੋਂ, ਪਰ ਫਿਲਹਾਲ ਜਿਹੜਾ ਹੈਗਾ ਆਪਣੇ ਜਿਹੜੇ ਬੰਦੇ ਆ ਇੱਧਰ ਵੀ ਦਿਖਾ ਦਿਓ। ਇੱਧਰ ਜਿਹੜਾ ਹੁਣ ਟੈਂਟ ਉਤਰਨ ਲੱਗਿਆ, ਠੀਕ ਹੈ, ਤੇ ਆਪਾਂ ਗੱਡੀ ਇੱਥੇ ਲਾਤੀ ਹੈ ਅੱਜ, ਕਿਉਂਕਿ ਹੈ ਟੈਂਟ ਵਾਲੀ ਜਗ੍ਹਾ ਇੱਧਰਲੇ ਪਾਸੇ ਹੋਊਗੀ ਆਪਣੀ, ਚਾਹੇ ਇੱਧਰ ਵੀ ਹੋ ਸਕਦੀ ਹੈ, ਹਜੇ ਇਹ ਡਿਸਾਈਡ ਨਹੀਂ, ਪਰ ਦਿਖਾ ਦਿਓ ਬਰਫ਼ 'ਚ ਪੈ ਰਹੇ ਆ।
ਜਗ੍ਹਾ ਵੀ ਦਿਖਾ ਦਿਓ ਟੈਂਟ ਵਾਲੀ ਓਕੇ,
ਠੀਕ ਹੈ, ਸਿਰਫ ਤੇ ਸਿਰਫ ਠਿੱਠ ਹੋਣ ਆਏ ਆ ਯਾਰ। ਪਤਾ ਕੀ ਗੱਲ ਹੈ, ਇਹ ਆਪਾਂ ਦੁਨੀਆ ਨੂੰ ਇੱਕ ਗੱਲ ਦੱਸਣੀ ਹੈ, ਇੱਕ ਮੇਰੇ ਤੇ ਲਾਓ ਫਣਾ ਵੀ ਦੇਖੋ ਯਾਰ, ਜੇ ਇੰਜੋਏ ਕਰਨਾ ਨਾ ਉਹਦੇ ਵਾਸਤੇ ਪੈਸੇ ਜ਼ਰੂਰੀ ਨਹੀਂ।
ਚਲੋ ਜੀ
ਤੁਹਾਡੇ ਜਿਹੜੇ ਚਾਰ ਪੰਜ ਯਾਰ ਹੋਣ ਇਕੱਠੇ ਹੋਵੇ, ਦਸ ਕਿੱਡੀ ਗੱਲ ਆ, ਪੰਜ ਸੱਤ ਬੰਦੇ ਹੋਣ, ਕੋਈ ਬੰਦਾ ਨਹੀਂ ਆਪਣੇ ਨੇੜੇ ਲੱਗਦਾ, ਕੋਈ ਬਾਂਦਰ ਨਹੀਂ ਨੇੜੇ ਲੱਗਦਾ, ਹਨਾ। ਤੇ ਦੂਜੀ ਗੱਲ ਆ ਵੀ ਬਿਨਾਂ ਪੈਸੇ ਤੋਂ ਆਪਾਂ ਹੁਣ ਇੱਥੇ ਜਿਹੜਾ ਅੱਜ ਚਿਕਨ ਬਣਾਵਾਂਗੇ, ਭੁਰਜੀ ਬਣਾਵਾਂਗੇ, ਰੋਟੀਆਂ ਲਾਵਾਂਗੇ, ਪਲੱਸ ਜਿਹੜਾ ਹੈਗਾ ਪੂਰਾ ਇੰਜੋਏ ਕਰਾਂਗੇ। ਤੁਹਾਨੂੰ ਸਾਰੀ ਚੀਜ਼ ਦਾ ਇੱਕ ਇੱਕ ਗੱਲ ਦਿਖਾਉਣੇ ਆ ਵੀ ਕਿੱਦਾਂ ਤੁਸੀਂ ਮਤਲਬ ਪੰਜ ਚਾਰ ਪੰਜ ਹਜ਼ਾਰ ਚ ਸੱਤ ਜਾਣੇ ਸਰਵਾਈਵ ਕਰ ਜਾਓਗੇ। ਮੰਨ ਲਾ ਤੁਸੀਂ ਨਵਾਂ ਸਾਲ ਉਹ ਵੀ ਚਾਰ ਚਾਰ ਤਿੰਨ ਤਿੰਨ ਚਾਰ ਚਾਰ ਦਿਨ, ਹਨਾ।
ਨਵਾਂ ਸਾਲ ਵੀ
ਸੋ ਨਵਾਂ ਸਾਲ ਤੇ ਨਵੇਂ ਕੰਮ ਇਧਰ ਬੰਦੇ ਲੱਗੇ ਆ, ਪਰ ਐ ਬੰਦੇ ਮਿਹਨਤੀ ਹੋਣੇ ਚਾਹੀਦੇ ਸਾਡੇ। ਤੇ ਬਾਕੀ ਮਿਹਨਤੀ ਇਸ ਤਰ੍ਹਾਂ ਬਰਾੜ ਸਾਹਿਬ ਵਾਂਗੂ ਹੁਣ ਜਿਹੜੇ ਦੇਖੋ ਬਰਾੜ ਸਾਹਿਬ ਜਿਹੜੇ ਹੈ ਭਾਵੇਂ ਕੁਰਕੁਰੇ ਖਾਣ ਤੇ ਇਹਨਾਂ ਦਾ ਜ਼ੋਰ ਸੀ, ਪਰ ਫਿਰ ਵੀ ਮੈਂ ਇਹਨਾਂ ਤੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ। ਬਰਾੜ ਸਾਹਿਬ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਸਾਰਿਆਂ ਦਾ ਨਵਾਂ ਸਾਲ ਸਫਲ ਕਰੇ। ਤੇ ਕਦੇ ਵੀ ਤੁਸੀਂ ਖਜਿਆਰ ਆਉ ਜਾਂ ਖਜ਼ਾਰ ਕਹਿੰਦੇ ਆ, ਪਤਾ ਨਹੀਂ ਖਜਿਆਰ ਕਹਿੰਦੇ ਆ, ਮੇਰਾ ਪ੍ਰੋਨਾਂਸੀਏਸ਼ਨ ਹੋ ਸਕਦਾ ਗਲਤ ਹੋਵੇ, ਖਜ਼ਾਰ ਹੋ ਸਕਦਾ, ਹਾਂ ਖਾਜੀਨਾਥ ਸੀ।
ਖਜ਼ਾਰਨਾਥ ਕੋਈ ਵੀ ਹੋਊਗਾ, ਖਾਜੀਨਾਥ ਸੀ ਬੰਦਾ ਕੋਈ।
ਤਾਂ ਬਿਲਕੁਲ ਦੇਖਣ ਵਾਲੀ ਜਗ੍ਹਾ ਹੈ ਜੀ। ਪੰਜਾਬ ਤੋਂ ਪਠਾਨਕੋਟ, ਪਠਾਨਕੋਟ ਤੋਂ ਤੁਸੀਂ ਡਲਹੌਜੀ, ਡਲਹੋਜੀ ਤੋਂ ਖਜ਼ਾਰ। ਕੱਢ ਲਓ ਸਮਾਂ ਯਾਰ ਜੱਟੋ, ਐਵੇਂ ਹੀ ਤੁਰੇ ਫਿਰਦੇ ਆ ਆਪਾਂ। ਦੇਖੋ ਚਲੋ ਕਮਾਈ ਵੀ ਜ਼ਰੂਰੀ ਆ, ਪਰ ਕਮਾਈ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਲਾਉਣੀ।
ਇੱਕ ਗੱਲ ਆ ਯਾਰ, ਇੱਕ ਗੱਲ ਆ ਬਰਾੜ ਸਾਹਿਬ, ਬਾਂਦਰ ਪਤਾ ਨਹੀਂ ਕਿੱਥੇ ਰਹਿੰਦੇ ਆ, ਪਤਾ ਨਹੀਂ ਕਿੱਧਰ ਚੜ ਗਿਆ।
ਅੱਛਾ, ਬਾਂਦਰ ਨੇ ਗੁਰਪ੍ਰੀਤ ਪੈਗ ਵੀ ਲਾਇਆ।
ਹਾਂ, ਅੱਜ ਬਾਂਦਰ ਨੇ ਪੈਗ ਵੀ ਲਾਇਆ।
ਤੁਹਾਨੂੰ ਮੈਂ ਨਵੀਂ ਗੱਲ ਦੱਸਾਂ, ਸਾਡੇ ਨਾਲ ਕੁਝ ਮਿੱਤਰ ਸੀਗੇ ਜਿਹੜੇ ਡਰਿੰਕੜ ਹੈ, ਪੀਂਦੇ ਆ ਮਾੜਾ ਮੋਟਾ, ਫੰਕਸ਼ਨ ਹਰ ਸਾਰੀ ਕਰਦੇ ਆ। ਤਾਂ ਉਹਨਾਂ ਨੇ ਇੱਕ ਗਲਾਸ ਭਰ ਕੇ ਪੈਗ ਦਾ ਰੱਖਿਆ। ਬਾਂਦਰ ਐਡਾ ਸਿਆਣਾ ਯਾਰ, ਬਾਂਦਰ ਨੇ ਉਹ ਪੈਗ ਡੋਲਿਆ ਨਹੀਂ, ਉਹ ਲਿਜਾ ਕੇ ਉੱਪਰ ਰੱਖਿਆ ਤੇ ਉਹ ਪੀਤਾ। ਪਰ ਹੁਣ ਪੀਣ ਤੋਂ ਬਾਅਦ ਜਦੋਂ ਚੜ੍ਹਦੀ ਹੈ ਤਾਂ ਇਹ ਤਾਂ ਉਹੀ ਦੱਸ ਸਕਦੇ ਆ ਜਿਨ੍ਹਾਂ ਨੇ ਪੀਤੀ ਹੋਣੀ ਹੈ ਵੀ ਬਾਂਦਰ ਰਾਤ ਨੂੰ ਅਸੀਂ ਉੱਤੇ ਹੋਵਾਂਗੇ ਕਿ ਬਾਂਦਰ ਉੱਤੇ ਹੋਊਗਾ।
ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਇਹ ਸਾਰਾ ਸਿਸਟਮ ਤੁਸੀਂ ਦੇਖ ਰਹੇ ਹੋ, ਇਹ ਫ੍ਰੀ ਆਫ ਕਾਸਟ ਹੈ ਸਾਰਾ ਜੀ। ਇੱਕ ਤਾਂ ਆਹ ਜਿਹੜੀ ਸਾਡੀ ਗ੍ਰੀਨ ਸਕਰੀਨ ਹੈ, ਇਹਦਾ ਟੈਂਟ ਬਣਾਵਾਂਗੇ ਐਤਕੀ, ਬਹੁਤ ਵਧੀਆ ਕੰਮ ਦੇਊਗਾ ਇਹ। ਦੂਜਾ ਦੇਖੋ ਅੱਜ ਸਟੂਪ ਖਰੀਦਿਆ ਤੁਸੀਂ, ਨਾ ਕੋਈ ਵਧਾਈਆਂ ਦਿੱਤੀਆਂ ਨਾ ਹੋਰ, ਹਨਾ। ਛੇ ਸੌ ਤੇ ਪਝੱਤਰ ਰੁਪਏ ਲੱਗੇ ਦੇ ਉੱਤੇ। ਫਿਰ ਅਸੀਂ ਜਿਹੜੀਆਂ ਪਾਥੀਆਂ ਸਾਡੀਆਂ ਘਰ ਦੀਆਂ ਜਿਹੜੀਆਂ ਹੈਗੀਆਂ ਇਹ ਤਾਂ ਸੁੱਕੀਆਂ, ਪਰ ਆਹ ਲੱਕੜਾਂ ਗਿੱਲੀਆਂ ਦੇ ਦਿੱਤੀਆਂ ਸੀ। ਫਿਲਹਾਲ ਗੰਢਾ ਟੋਟਾ ਚੀਰ ਮੈਟ ਲਿਆਂਦਾ, ਇਧਰਲੇ ਪਾਸੇ ਆਹ ਚੀਜ਼ਾਂ, ਆਹ ਰਸੋਈ ਬਣਾ ਦੀ। ਇੱਕ ਵਾਰੀ ਤਾਂ ਗੱਡੀ ਜਾ ਕੇ ਧਵਾਉਣੀ ਪੈਣੀ ਆ ਸਮਾਰ ਕੇ, ਪਰ ਆਇਆ ਵੀ ਫਾਇਦਾ ਵੀ ਤਾਂ ਹੋਵੇ। ਦੇਖੋ ਇੱਧਰ ਆਹ ਅੱਜ ਖਰੀਦਿਆ, ਆਹ ਤਾਜ਼ੀ।
ਆਹ ਮੈਨੂੰ ਲੱਗਦਾ ਕਾਰਵਾਈ ਤੋਂ ਬਾਅਦ ਡਿਸਪੋਜ਼ਲ ਜਿਹੜੇ ਖਰਾਬ ਹੋ ਚੁੱਕੇ ਆ। ਆਹ ਜਿਹੜਾ ਹੈਗਾ ਤੇਲ ਦੀ ਬੋਤਲ ਆ ਜਿਹੜੀ, ਇਹ ਸਿਰਫ ਤਾਂ ਖਰੀਦੀ ਗਈ ਕਿਉਂਕਿ ਆਹ ਮੰਗਦਾ, ਅਸੀਂ ਨਹੀਂ ਮੰਗਦੇ ਬੋਤਲ, ਸਿਰਫ ਇਹ ਮੰਗਦਾ। ਇਹ ਵੀ ਬਹੁਤ ਕੰਮ ਕਰਦੇ, ਇੱਥੇ ਵੀ ਕਰ ਰਿਹਾ। ਬਰਾੜ ਸਾਹਿਬ ਕਿੱਦਾਂ?
ਇਹਦੇ 'ਚ ਇਹ ਹੈ ਗੁਰ
ਨਹੀਂ ਇੱਥੋਂ ਲੱਗ ਗਿਆ ਪਤਾ ਵੈਸੇ ਲੋਕਾਂ ਨੂੰ।
ਗੁਰਪ੍ਰੀਤ, ਗੱਲ ਇਹ ਹੈ, ਕਮਾਈ ਕਰਦੇ ਹੀ ਆਏ ਆ। ਪਹਿਲਾਂ ਹਲਾਂ ਨਾਲ ਵਾਹੀ ਕੀਤੀ, ਉਦੋਂ ਕੀ ਹੁੰਦਾ ਸੀ, ਮੈਂ ਤੇ ਮੁਖਤਿਆਰ ਅਸੀਂ ਹੀਰਾਂ ਗਾਉਣੀਆਂ। ਅੱਜ ਕੱਲ ਦੇ ਜਵਾਕਾਂ ਤੋਂ ਜਿਹੜਾ ਹੈਗਾ ਟਰੈਕਟਰ ਨਾਲ ਨਹੀਂ ਹੁੰਦੀ। ਪਤਾ ਨਹੀਂ ਕੀ ਗੱਲ ਹੈ, ਸਾਡਾ ਪੰਜਾਬ ਐ ਕਿਉਂ ਹੋ ਗਿਆ।
ਅਸੀਂ ਇੱਕ ਅਸੀਂ ਇੱਕ ਹਲ ਨਾਲ ਖੇਤੀ ਕਰਦੇ ਆ। ਹਲ ਨਾਲ ਨਹੀਂ ਆ, ਬਾਂਦਰ ਨਾਲ ਸਰਾਣੇ ਬੈਠਾ ਤੜਕੇ ਦਾ ਬਾਂਦਰ ਹੀ ਆ ਇਹ।
ਤੂੰ ਲਿਆ ਯਾਰ ਕੋਲੇ।
ਓਏ ਆ ਆ ਜਾ, ਆ ਜਾ, ਉਰੇ ਆ ਜਾ। ਹੈਲੋ, ਇਹ ਕਹਿੰਦੇ ਵੀ ਖਾਣ ਨੂੰ ਦੇਣਗੇ। ਓਏ ਆ, ਉਹ ਵੀ ਡਰਦੀ ਆ ਅਸਲ 'ਚ। ਉਹ ਕਹਿੰਦੇ ਨਾ ਜੱਟ ਸਿਵਿਆਂ 'ਚ।
ਅੱਛਾ, ਇਹ ਵੀ ਇਹ ਵੀ ਗੁਰਪ੍ਰੀਤ ਕਰਾੜਾ
ਓਏ ਇਹ ਸਾਡੀ ਗਵਾਂਢਣ ਅੱਜ ਦੀ, ਅਸੀਂ ਇੱਥੇ ਰਹਿਣਾ। ਉਹ ਖੜ ਜਾ ਇੱਕ ਮਿੰਟ, ਆ ਆ ਗਵਾਂਢਣ ਹੈ। ਉਹ ਕਹਿੰਦਾ ਨਾ ਜੱਟ ਹੈ
ਬਾਈ, ਬੇਫਿਕਰ ਹੋ ਜਾ, ਸਾਡੇ ਤਾਂ ਨੇੜੇ ਨਹੀਂ ਖੰਘਦੀ।
ਸਮਾਨ ਦਾ ਬਚਾ ਰੱਖੀਏ। ਲੈ ਜਾ, ਲੈ ਜਾ, ਆਇਆ ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ ਤੇ ਅੱਜ ਬਾਂਦਰੀ ਨਾਲ ਆ ਰਿੱਛਾਂ ਦਾ ਮੁਕਾਬਲਾ ਹੋਣਾ
ਇਹ ਵੀ ਸਾਡੇ ਬਾਣੀਆਂ ਬੂਣੀਆਂ ਨੂੰ ਪੈ ਜਾਂਦੇ ਆ ਜੱਟਾਂ ਤੋਂ, ਇਹ ਬਾਣੀਆਂ ਨੂੰ ਪੈ ਪੂ ਜਾਂਦੇ ਆ।
ਹੈ।
ਜੱਟਾਂ ਤੋਂ ਤਾਂ ਅਸੀਂ ਤਾਂ ਨੇੜੇ ਜਾ ਕੇ ਕਿਹਾ ਵੀ ਚੱਕ ਲਾ ਭੈਣ ਮੇਰੀਏ, ਖਾ ਲਾ, ਕਹਿੰਦੀ ਨਾ।
ਓਏ ਆ ਅੱਜ ਗਵਾਂਢੀ ਵਾਲੇ ਆ ਸਾਡੇ ਉਧਰੋਂ ਤੇ ਇਧਰੋਂ ਜਿਹੜਾ ਹੈਗਾ ਟੈਂਟ ਤਿਆਰ ਹੋ ਰਿਹਾ। ਆ ਦੇਖੋ ਅੱਜ ਯਾਰ ਕੀ ਕੀ ਚੀਜ਼ਾਂ ਖਰੀਦੀਆਂ। ਅੱਜ ਚਾਹ ਪੋਨੀ ਖਰੀਦੀ, ਅੱਜ ਕੜਛੀ ਖਰੀਦੀ ਪਝੱਤਰਾਂ ਦੀ, ਵੀਹਾਂ ਦੀ ਚਾਹ ਪੋਨੀ ਲਾ ਕੇ ਛੇ ਸੌ ਪਝੱਤਰ ਹੋ ਗਏ। ਠੀਕ ਆ, ਤੇ ਕਾਫੀ ਚੀਜ਼ਾਂ ਅੱਜ ਜਿਹੜੀਆਂ ਨਵੀਆਂ ਖਰੀਦੀਆਂ। ਫਿਲਹਾਲ ਗ੍ਰੀਨ ਸਕਰੀਨ ਦਾ ਟੈਂਟ ਬਣਨਾ ਅੱਜ। ਕਿੱਧਰ ਆ? ਇੱਧਰ ਇੱਥੇ ਰਹਿਣਾ। ਚਲੋ ਠੀਕ ਆ, ਲੋਕੇਸ਼ਨ ਚੇਂਜ ਹੋ ਗਈ ਹੈ ਜੀ, ਇਹ ਤੁਹਾਨੂੰ ਦੱਸ ਦਈਏ ਫਿਲਹਾਲ, ਕਿਉਂਕਿ ਇੱਧਰ ਥੋੜਾ ਜਿਹਾ, ਕਿਉਂਕਿ ਇੱਥੇ ਇੱਧਰਲੇ ਪਾਸੇ ਥੋੜਾ ਓਪਨ ਆ, ਕਈ ਵਾਰੀ ਬੰਦਾ ਖਾ ਪੀ ਕੇ ਉਧਰ ਨੂੰ ਤੁਰ ਜਾਂਦਾ ਨਾ। ਆਪਣਾ ਥੋੜਾ ਤਿਆਰੀ ਦੇ ਵਿੱਚ ਹਜੇ ਵਿਘਨ ਪਿਆ ਹੋਇਆ ਫਿਲਹਾਲ। ਆਹ ਮੁੰਡੇ ਜਿਹੜੇ ਹੈਗੇ ਆਏ ਆ, ਕਹਾਂ ਸੇ ਆਏ ਹੋ ਆਪ ਭਾਈ? ਹਿਮਾਚਲ ਸੇ? Chennai. You are from Chennai. Happy new year. Okay, thank you. ਇਹ ਭਾਈ ਚੇਨਈ ਤੋਂ ਆਇਆ ਛੋਟਾ ਬੱਚਾ, ਇਹ ਕਹਿੰਦਾ ਇਹਦੇ ਚ ਪੈਣਾ ਤੁਹਾਡੇ ਨਾਲ। ਉਹ ਮੈਂ ਕਿਹਾ ਕੀ ਲੈਣਾ ਤੂੰ ਮਲੰਗਣਾ ਪੈ ਕੇ, ਚੱਲ ਕੋਈ ਗੱਲ ਨਹੀਂ ਛੋਟਾ। ਹਾਏ, ਪਲਾਨ ਚੇਂਜ ਹੋ ਗਿਆ ਵੀ ਹੁਣ ਆਪਾਂ ਕਹਿੰਦੇ ਵੀ ਗੱਡੀ ਦੇ ਉੱਤੇ ਲਾਇਆ ਜਾਵੇ ਇਦਾਂ ਟੈਂਟ, ਵੀ ਲੰਮਾ ਵੀ ਹੋਊਗਾ ਤੇ ਪੈਣ ਜੋਗੀ ਥਾਂ ਵੀ ਬਣ ਜੂ ਆਪਾਂ ਨੂੰ। ਚਾਹੇ ਗੱਡੀ ਵਾਲਿਆਂ ਨੂੰ ਟੈਂਟ ਵਾਲੇ ਦਿਸਦੇ ਰਹਿਣਗੇ ਤੇ ਟੈਂਟ ਵਾਲਿਆਂ ਨੂੰ ਗੱਡੀ ਵਾਲੇ। ਇਹ ਵੀ ਗੁੱਡ ਆਈਡੀਆ ਇਹਨਾਂ ਦਾ। ਹਨੇਰਾ ਹੋ ਗਿਆ ਪੂਰੇ ਦਾ ਪੂਰਾ। ਬਣ ਗਈ ਭੁਰਜੀ?
ਹਾਂ, ਪਿਆਰ
ਫਿਲਹਾਲ ਬਣ ਗਈ ਹੈ। ਇਧਰਲੇ ਪਾਸੇ ਜਿਹੜਾ ਹੈ ਧੂਣੀ ਪਾਈ ਹੋਈ ਹੈ ਤੇ ਆਂਡਿਆਂ ਦੀ ਭੁਰਜੀ ਹੈ। ਇਧਰ ਬੱਬੂ ਗਾਂ ਦਿਖਾ ਦਈਏ। ਇੱਧਰ ਹੈ ਜਿਹੜਾ ਹੈਗਾ ਫਿਲਹਾਲ, ਇੱਧਰ ਨਹੀਂ ਮੜਾ ਮੋਬਾਈਲ ਜਾ। ਆਹ ਇਧਰਲੇ ਪਾਸੇ ਟੈਂਟ ਲੱਗਿਆ, ਗੱਦੇ ਗੁੱਦੇ ਲੱਗ ਚੁੱਕੇ ਆ ਹੁਣ। ਠੀਕ ਆ, ਸੰਗਤਾਂ ਇੱਥੇ ਵਿਸ਼ਰਾਮ ਕਰਨਗੀਆਂ। ਤੇ ਇਧਰੋਂ ਜਿਹੜਾ ਇਹ ਟੈਂਟ ਹੈ, ਇਧਰਲੇ ਪਾਸੇ ਆਪਾਂ ਦੋ ਪੱਥਰ ਲੈ ਲਏ ਇਹਨਾਂ ਦੇ। ਤੇ ਫਿਲਹਾਲ ਜਿਹੜਾ ਹੁਣ ਆਪਾਂ ਗੱਲ ਕਰ, ਨਵੇਂ ਸਾਲ ਦੀ ਬਿਲਕੁਲ ਤਿਆਰੀ ਹੈ ਤੇ ਰੋਟੀ ਰੋਟੀ ਬਣੀ ਜਾਂਦੀ ਉਧਰਲੇ ਪਾਸੇ ਤੇ ਇਧਰਲੇ ਪਾਸੇ ਪੈਣ ਦਾ ਪ੍ਰਬੰਧ ਹੋ ਗਿਆ। ਰਾਤ ਦੇ ਹੁਣ ਵੱਜ ਗਿਆ ਦਸ, ਠੀਕ ਹੈ, ਇਹ ਦਸ ਵੱਜ ਗਏ ਤੇ ਆਟਾ ਬਣ ਰਿਹਾ, ਚਿਕਨ ਲਗਭਗ ਬਣ ਹੀ ਗਿਆ।
ਗ੍ਰੇਵੀ ਪਾ ਦੀ।
ਤੇ ਇਧਰਲੇ ਪਾਸੇ ਜਿਹੜਾ ਆਪਾਂ ਗੱਲ ਕਰੀਏ, ਆਂਡੇ ਉਂਡੇ ਖਤਮ ਹੋ ਗਏ ਆ। ਤੇ ਆਹਾ ਜਿਹੜਾ ਟਰਾਈਪੋਡ ਕੰਮ ਆਇਆ, ਇਧਰਲੇ ਪਾਸੇ ਬੋਨ ਫਾਇਰ ਵਾਲਾ ਕੰਮ ਚਲਾਤਾ।
ਚਾਚਾ ਤਰੀ ਪਾਈ ਮੜੀ ਚਾਚਾ ਤਰੀ।
ਠੀਕ ਆ, ਓ ਹੋ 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 ਹੋ,
ਸੋ ਹੁਣ ਇਸ ਵੇਲੇ ਕੁਛ ਨਹੀਂ ਦਿੰਦਾ ਤੇ ਉਧਰ ਕਾਰ ਆ ਤੇ ਉਧਰਲੇ ਪਾਸੇ ਟੈਂਟ ਆਪਣਾ। ਮੈਂ ਕੋਸ਼ਿਸ਼ ਕਰ ਦਿਖਾਉਣ ਦੀ, ਜੇ ਦੇਖਿਆ ਤਾਂ ਜ਼ਰੂਰ ਦੇਖ ਲਿਓ।
ਉਹ ਕਿੱਥੇ ਆਪਣਾ ਚਮਚਾ?
ਤੇ ਆਹਾ ਇਹ ਆਪਣਾ ਪੈਣ ਦਾ ਜੁਗਾੜ ਆ ਸਾਰਾ। ਆਹ ਮੁੰਡੇ ਸਾਡੇ ਨਾ ਕੰਮ ਕਰਨ ਨੂੰ ਤਾਂ ਬਾਹਲੇ ਕਾਲੇ ਆ। ਇਹ ਹੁਣ ਜਿਹੜੇ ਮੁੰਡੇ ਦੀ ਤੜਕੇ ਚਾਹ ਦੀ ਡਿਊਟੀ ਆ, ਉਹਨੂੰ ਖੰਡ, ਚਾਹ, ਪਾਣੀ, ਦੁੱਧ, ਠੀਕ ਆ, ਸਾਰਾ ਕੁਝ ਦੇਦਾ ਵੀ ਤੜਕੇ ਸਾਨੂੰ ਛੇ ਵਜੇ ਨੂੰ, ਸੌਰੀ ਸਵਾ ਪੰਜ ਵਜੇ ਨੂੰ ਚਾਹ ਰੈਡੀ ਚਾਹੀਦੀ ਹੈ। ਤੇ ਆਹ ਉਧਰੋਂ ਆਪਾਂ ਜਿਹੜਾ ਟੈਂਟ ਦੇ ਉੱਤੇ ਜਿਹੜਾ ਕਾਗਜ਼ ਪਾਤਾ, ਕਿਉਂਕਿ ਬਰਫ਼ ਪੈਣ ਦੇ ਚਾਂਸ ਹੁੰਦੇ ਆ, ਤੇ ਬਰਫ਼ ਪੈ ਗਈ ਇੱਧਰਲੇ ਪਾਸੇ ਪੱਥਰ ਪੁੱਥਰ ਲਾ ਕੇ। ਸੋ ਬਹੁਤ ਘੈਂਟ ਹੈ। ਤੇ ਦੋ ਤਿੰਨ ਜਣਿਆਂ ਦਾ ਅਸੀਂ ਵਿੱਚ ਹੀ ਕਰਤਾ। ਮੰਨ ਲਓ ਵੀ ਆਹ ਤੁਸੀਂ ਦੇਖ ਸਕਦੇ ਹੋ, ਸ਼ਾਇਦ ਨਹੀਂ ਦਿਸਣਾ, ਇੱਧਰਲੇ ਪਾਸੇ ਦੇਖੋ ਮੈਂ ਨਹੀਂ ਦਿਸਣਾ। ਮੰਨ ਲਓ ਇਹਦੇ 'ਚ ਜਿਹੜਾ ਹੈ ਸਕਾਰਪੀਓ ਦੇ ਸਿੱਧੇ ਕਰਕੇ ਸੀਟਾਂ ਨਾ, ਇੱਥੇ ਤਿੰਨ ਜਣੇ ਅੰਦਰ ਪੈ ਜਾਣਗੇ, ਚਾਰ ਜਣੇ ਬਾਹਰ ਪੈ ਜਾਣਗੇ। ਸੋ ਇਦਾਂ ਚੱਲਦਾ ਕੰਮ। ਸੋ ਸਾਰਿਆਂ ਨੂੰ ਨਵਾਂ ਸਾਲ ਮੁਬਾਰਕ ਤੇ ਆਪਣਾ ਨਵਾਂ ਸਾਲ ਇੱਦਾਂ। ਸੋ ਸਾਰਿਆਂ ਨੂੰ ਵਧੀਆ ਗੱਲ ਇਹੀ ਹੈ ਵੀ ਕੋਈ ਤੁਹਾਨੂੰ ਜਿਹੜਾ ਕੋਈ ਆਪਾਂ ਗੱਲ ਕਰਕੇ ਰਹਿਣ ਦੀ ਲੋੜ ਨਹੀਂ। ਮੰਨ ਲਾ ਆਪਾਂ ਹੋਟਲਾਂ 'ਚ ਤੇ ਆਰਾਮ ਨਾਲ ਤੰਬੂ ਲਾਓ ਤੇ ਲਾਉ, ਕਹਿੰਦਾ ਵੀ ਤੰਬੂ ਲਾਉਂਦਾ ਚੋਟੀ ਤੇ, ਉਹ ਚੋਟੀ ਤੇ ਤੰਬੂ ਲਾਤਾ ਹੈ ਨਾ। ਸੋ ਭਾਈ ਇਦਾਂ ਚੱਲਦਾ। ਤੇ ਪਾਥੀਆਂ ਬਹੁਤ ਕੰਮ ਦਿੱਤੀਆਂ, ਸਗੋਂ ਦੀ ਲੱਕੜਾਂ ਥੋੜ੍ਹਾ ਜਿਹਾ ਧੋਖਾ ਦੇਈਆਂ, ਗਿੱਲੀਆਂ ਸੀ, ਤਾਂ ਕਰਕੇ ਉਹ ਬਣਦਾ ਨਹੀਂ ਇਹਦੇ ਨਾਲ। ਵਾਹਿਗੁਰੂ ਵਾਹਿਗੁਰੂ।